ਪੰਜ ਸਾਲ ਦੀ ਇਹਨਾਂ ਦੀ ਰੈਗੂਲਰ ਸਰਵਿਸ ਨੂੰ ਖਤਮ ਕਰ ਦਿੱਤਾ ਗਿਆ। ਇਹਨਾਂ ਦੀ ਤਨਖਾਹ ਅੱਧੀ ਕਰ ਦਿੱਤੀ ਗਈ। ਦੋ ਸਾਲ ਦਾ ਪ੍ਰੋਬੇਸ਼ਨ ਸੀ, ਉਸ ਨੂੰ ਵਧਾ ਕੇ ਬਿਨਾਂ ਕਿਸੇ ਕਸੂਰ ਦੇ ਅੱਠ ਸਾਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਜਿਹੜਾ ਡਿਪਾਰਟਮੈਂਟ ਨੇ ਇੱਕ ਬੇਸ ਬਣਾਇਆ ਇਹਨਾਂ ਨੂੰ ਬਾਹਰ ਕੱਢਣ ਦਾ ਵੀ ਇਹ ਵੱਧ ਭਰਤੀ ਹੋ ਗਿਆ, ਜਿਹੜਾ ਕਿ ਟੋਟਲੀ ਇੱਕ ਝੂਠ ਸੀਗਾ, ਬੇਸਲੈਸ ਸੀਗਾ, ਗਲਤ ਸੀਗਾ, ਜਿਸ ਨੂੰ ਅਸੀਂ ਵਿਦ ਪ੍ਰੂਫ ਸਿੱਖਿਆ ਮੰਤਰੀ, ਸਿੱਖਿਆ ਸਕੱਤਰ ਤੇ ਸਿੱਖਿਆ ਵਿਭਾਗ ਦੇ ਅੱਗੇ ਪੇਸ਼ ਕਰ ਚੁੱਕੇ ਹਾਂ। ਹਰਜੋਤ ਬੈਂਸ, ਉਹਨਾਂ ਦੇ ਫਾਦਰ ਸਾਹਿਬ, ਮਨੀਸ਼ ਸਿਸੋਦੀਆ ਦੀ ਭਾਂਜੀ ਮੇਰੇ ਨਾਲ, ਮਨੀਸ਼ ਸਿਸੋਦੀਆ ਮੇਰੇ ਨਾਲ, ਕੱਲੇ ਕੱਲੇ ਘਰ ਦੇ ਵਿੱਚ ਆਪਾਂ ਕੰਪੇਨ ਕਰਕੇ ਆਏ ਆ। ਕੀ ਕੀਤਾ ਸਾਡੇ ਨਾਲ? ਕਿਉਂਕਿ ਆਪਾਂ ਮਜਬੂਰ ਆ ਨਾ, ਅਸੀਂ ਮਜਬੂਰ ਆ, ਬੇਵਕੂਫ ਨਹੀਂ ਹੈਗੇ, ਪਰ ਮਜਬੂਰੀ ਦਾ ਫਾਇਦਾ ਚੁੱਕਦੇ ਆ। ਉਸ ਦਿਨ ਵੀ ਆਪਾਂ ਦਿੱਲੀ ਗਏ, ਪ੍ਰੋਟੈਸਟ ਕੀਤਾ, ਕਹਿੰਦੇ ਵੀ ਕਮਲ ਦੂਜੀ ਵਾਰੀ ਚੱਲੇ ਵੀ ਪ੍ਰੋਟੈਸਟ ਨਾ ਕਰੀ, ਚਾਰ ਤਰੀਕ ਨੂੰ ਦਿੱਲੀ ਦਾ ਰਿਜ਼ਲਟ, ਪੰਜ ਤਰੀਕ ਨੂੰ ਤੇਰਾ ਪੱਤਰ ਤੇਰੇ ਹੱਥ 'ਚ।
ਸਤਿ ਸ਼੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਤਰਨਤਾਰਨ ਦੇ ਹਲਕਾ ਤਰਨਤਾਰਨ ਵਿੱਚ ਜਿਮਨੀ ਚੋਣ ਦਾ ਆਗਾਜ਼ ਹੋ ਚੁੱਕਾ ਹੈ ਔਰ ਜਿੱਥੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪਣੀ ਆਪਣੀ ਦਾਅਵੇਦਾਰੀ ਨੂੰ ਲੈ ਕੇ ਅ, ਮੀਟਿੰਗਾਂ ਕਰ ਰਹੇ ਨੇ, ਉੱਥੇ ਹੀ ਈਟੀਟੀ ਅਧਿਆਪਕ ਨੇ ਜਿਹੜੇ ਉਹ ਅ, ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਧਰਨਾ ਲਗਾ ਕੇ ਬੈਠੇ ਹੋਏ ਨੇ। ਔਰ ਆ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਅਧਿਆਪਕ ਐਮਐਲਏ ਦਫ਼ਤਰ ਦੇ ਅੱਗੇ ਜਿਹੜਾ ਆ ਧਰਨਾ ਲਾ ਕੇ ਬੈਠੇ ਹੋਏ ਨੇ। ਆਮ ਆਦਮੀ ਪਾਰਟੀ ਦਾ ਚੋਣ ਦਫ਼ਤਰ ਹੈ ਔਰ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਕਰੀਬ ਚਾਰ ਸਾਲ ਤੋਂ ਅ, ਇਹਨਾਂ ਦਾ ਕਹਿਣਾ ਹੈ ਕਿ ਇਹ ਅ, ਖੱਜਲ ਖੁਆਰ ਹੋ ਰਹੇ ਨੇ। ਆਖਰ ਇਹ ਪੂਰੀ ਗੱਲਬਾਤ ਕੀ ਹੈ, ਕੀ ਇਹਨਾਂ ਨੂੰ ਮੁਸ਼ਕਲ ਆਈ ਹੈ, ਕਿਉਂ ਇਹਨਾਂ ਨੂੰ ਇਸ ਤਰ੍ਹਾਂ ਧਰਨੇ ਤੇ ਬੈਠਣਾ ਪਿਆ, ਇਸ ਬਾਰੇ ਜਾਣਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਕਮਲ ਠਾਕੁਰ ਹੈ ਜੀ।
ਔਰ ਇਹ ਅੱਜ ਤੁਹਾਡੇ ਅ, ਵੱਲੋਂ ਆ ਜਿਹੜਾ ਧਰਨਾ ਲਗਾਇਆ ਗਿਆ ਹੈ, ਇਹਦੇ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਆਖਰ ਕਿਉਂ ਤੁਹਾਨੂੰ ਆਮ ਆਦਮੀ ਪਾਰਟੀ ਦਾ ਦਫ਼ਤਰ ਘੇਰਨਾ ਪਿਆ ਹੈ।
ਦੇਖੋ ਸਰ, ਅੱਜ ਜਿਹੜਾ ਅਸੀਂ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਮੂਹਰੇ ਜਿਹੜੀ ਨਾਅਰੇਬਾਜ਼ੀ ਕਰ ਰਹੇ ਹਾਂ ਜਾਂ ਇਹਨਾਂ ਦਾ ਭੰਡੀ ਪ੍ਰਚਾਰ ਕਰ ਰਹੇ ਹਾਂ ਜਾਂ ਇਹਨਾਂ ਦਾ ਜਿਹੜਾ ਦੋਹਰਾ ਚਿਹਰਾ ਆ, ਉਹ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਇੱਕ ਸੌ ਅੱਸੀ ਈਟੀਟੀ ਟੀਚਰ ਹਾਂ ਜੀ। ਸਾਡੀ ਭਰਤੀ ਦੋ ਹਜ਼ਾਰ ਸੋਲਾਂ 'ਚ ਰੈਗੂਲਰ ਅਧਿਆਪਕ ਵਜੋਂ ਹੋਈ ਸੀਗੀ। ਅਸੀਂ ਰੈਗੂਲਰ ਅਧਿਆਪਕ ਹਾਂ, ਕੋਈ ਅਸੀਂ ਕੱਚੇ ਮੁਲਾਜ਼ਮ ਨਹੀਂ ਹੈਗੇ। ਪਰ ਸੋਲਾਂ ਦੇ ਵਿੱਚ ਭਰਤੀ ਹੋਣ ਤੋਂ ਬਾਅਦ, ਪੰਜ ਸਾਲ ਦੀ ਨੌਕਰੀ ਕਰਨ ਤੋਂ ਬਾਅਦ ਸਾਨੂੰ ਸਿੱਖਿਆ ਵਿਭਾਗ ਨੇ ਇੱਕ ਸ਼ੋਕੋਜ਼ ਨੋਟਿਸ ਜਾਰੀ ਕੀਤਾ, ਜਿਸ ਵਿੱਚ ਲਿਖਿਆ ਹੈ ਕਿ ਪੰਜ ਸਾਲ ਪਹਿਲਾਂ ਤੁਸੀਂ ਸਾਡੇ ਕੋਲ ਇੱਕ ਸੌ ਅੱਸੀ ਬੰਦੇ ਵੱਧ ਭਰਤੀ ਹੋ ਗਏ ਸੀਗੇ, ਇਸ ਕਰਕੇ ਤੁਹਾਨੂੰ ਨੌਕਰੀ ਤੋਂ ਕਿਉਂ ਨਾ ਕੱਢਿਆ ਜਾਵੇ। ਉਸ ਤੋਂ ਬਾਅਦ ਡਿਪਾਰਟਮੈਂਟ ਨੇ ਇਹਨਾਂ ਇੱਕ ਸੌ ਅੱਸੀ ਅਧਿਆਪਕਾਂ ਨੂੰ ਐਡਜਸਟ ਤਾਂ ਕੀਤਾ, ਪਰ ਇਹਨਾਂ ਦੇ ਨਾਲ ਗੈਰ ਕਾਨੂੰਨੀ ਧੱਕਾ ਕਰਕੇ ਪਹਿਲਾਂ ਪੰਜ ਸਾਲ ਦੀ ਇਹਨਾਂ ਦੀ ਰੈਗੂਲਰ ਸਰਵਿਸ ਨੂੰ ਖਤਮ ਕਰ ਦਿੱਤਾ ਗਿਆ, ਇਹਨਾਂ ਦੀ ਤਨਖਾਹ ਅੱਧੀ ਕਰ ਦਿੱਤੀ ਗਈ, ਦੋ ਸਾਲ ਦਾ ਪ੍ਰੋਬੇਸ਼ਨ ਸੀ, ਉਸ ਨੂੰ ਵਧਾ ਕੇ ਬਿਨਾਂ ਕਿਸੇ ਕਸੂਰ ਦੇ ਅੱਠ ਸਾਲ ਕਰ ਦਿੱਤਾ ਗਿਆ।
ਉਸ ਤੋਂ ਬਾਅਦ ਜਦੋਂ ਜਿਹੜਾ ਡਿਪਾਰਟਮੈਂਟ ਨੇ ਇੱਕ ਬੇਸ ਬਣਾਇਆ ਇਹਨਾਂ ਨੂੰ ਬਾਹਰ ਕੱਢਣ ਦਾ ਵੀ ਇਹ ਵੱਧ ਭਰਤੀ ਹੋ ਗਿਆ, ਜਿਹੜਾ ਕਿ ਟੋਟਲੀ ਇੱਕ ਝੂਠ ਸੀਗਾ, ਬੇਸਲੈਸ ਸੀਗਾ, ਗਲਤ ਸੀਗਾ, ਜਿਸ ਨੂੰ ਅਸੀਂ ਵਿਦ ਪ੍ਰੂਫ ਸਿੱਖਿਆ ਮੰਤਰੀ, ਸਿੱਖਿਆ ਸਕੱਤਰ ਤੇ ਸਿੱਖਿਆ ਵਿਭਾਗ ਦੇ ਅੱਗੇ ਪੇਸ਼ ਕਰ ਚੁੱਕੇ ਹਾਂ। ਔਰ ਸਾਡੇ ਵੱਲੋਂ ਪੇਸ਼ ਕੀਤੇ ਸਬੂਤਾਂ ਦੇ ਉੱਪਰੋਂ ਬਾਅਦ ਚੋਂ ਕਮੇਟੀ ਬਣਾਈ ਗਈ ਸਿੱਖਿਆ ਮੰਤਰੀ ਵੱਲੋਂ। ਸਿੱਖਿਆ ਮੰਤਰੀ ਦੀ ਆਪਣੀ ਇੱਕ ਲੈਟਰ ਜਾਰੀ ਕੀਤਾ ਜੀ, ਉਹ ਲੈਟਰ ਅਸੀਂ ਨਾਲ ਲੈ ਕੇ ਆਏ ਹੋਏ ਹਾਂ, ਜਿਸ ਲੈਟਰ ਵਿੱਚ ਸਿੱਖਿਆ ਮੰਤਰੀ ਦੇ ਸਾਈਨ ਹੈ ਵੀ ਉਹਨਾਂ ਨੇ ਲਿਖਿਆ ਵੀ ਇਹ ਇੱਕ ਸੌ ਅੱਸੀ ਈਟੀਟੀ ਅਧਿਆਪਕ ਵੱਧ ਭਰਤੀ ਹੋਏ ਹੀ ਨਹੀਂ, ਇਹ ਸਾਰੀ ਦੀ ਸਾਰੀ ਗਲਤੀ ਸਿੱਖਿਆ ਵਿਭਾਗ ਦੀ ਸੀਗੀ ਤੇ ਇਹਨਾਂ ਨਾਲ ਇਨਸਾਫ ਕਰੋ। ਉਸ ਤੋਂ ਬਾਅਦ ਗੱਲ ਕਰੀਏ ਆਈਐਸ ਆਈਐਸ ਆਫੀਸਰ ਵਿੱਤ ਸਕੱਤਰ ਦੀ, ਉਹਨਾਂ ਨੇ ਵੀ ਇੱਕ ਆਪਣੀ ਰਿਪੋਰਟ ਤਿਆਰ ਕੀਤੀ ਜਿਹਦੇ ਵਿੱਚ ਉਹਨਾਂ ਲਿਖਿਆ ਵੀ ਇੱਕ ਸੌ ਅੱਸੀ ਅਧਿਆਪਕਾਂ ਦੀ ਵੱਧ ਭਰਤੀ ਨਹੀਂ ਹੋਈ, ਇਹ ਗਲਤੀ ਸਿੱਖਿਆ ਵਿਭਾਗ ਦੀ ਹੈ ਤੇ ਇਹ ਜੋ ਗਲਤੀ ਸਿੱਖਿਆ ਵਿਭਾਗ ਨੇ ਕੀਤੀ ਹੈ ਇਹਦੇ ਨਾਲ ਸਿੱਖਿਆ ਵਿਭਾਗ ਦੇ ਉੱਪਰ ਬੜਾ ਵੱਡਾ ਦਾਗ ਲੱਗ ਗਿਆ ਆ। ਉਸ ਤੋਂ ਬਾਅਦ ਇੱਕ ਕਦਮ ਹੋਰ ਅੱਗੇ ਜਾਈਏ ਵੀ ਜਿਹੜਾ ਸਿੱਖਿਆ ਅਧਿਕਾਰੀਆਂ ਨੇ, ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨੇ ਜਿਨ੍ਹਾਂ ਨੇ ਗਲਤੀ ਕੀਤੀ ਸੀ, ਉਹਨਾਂ ਨੇ ਵੀ ਲਿਖਤੀ ਰੂਪ ਦੇ ਵਿੱਚ ਐਕਸੈਪਟ ਕਰ ਲਿਆ। ਉਹ ਵੀ ਪੱਤਰ ਸਾਡੇ ਕੋਲ ਪਿਆ ਆ ਜਿਸ 'ਚ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਗਲਤੀ ਹੋ ਗਈ ਆ, ਇੱਕ ਸੌ ਅੱਸੀ ਅਧਿਆਪਕ ਵੱਧ ਭਰਤੀ ਨਹੀਂ ਹੋਏ। ਤੇ ਇਹ ਸਾਰੇ ਪੱਤਰ ਜਿਹੜੇ ਆ ਵਿੱਤ ਮੰਤਰੀ ਹਰਪਾਲ ਸਿੰਘ ਚੀਮੇ ਦੇ ਟੇਬਲ ਦੇ ਉੱਤੇ ਪਿਛਲੇ ਚਾਰ ਸਾਲ ਤੋਂ ਪਏ ਹੋਏ ਆ ਤੇ ਚਾਰ ਸਾਲ ਤੋਂ ਸਾਨੂੰ ਹਰਪਾਲ ਚੀਮਾ ਜੀ ਆਪਣੇ ਦਫ਼ਤਰ ਸੱਦਦੇ ਆ, ਹਰ ਪੰਦਰਾਂ ਦਿਨਾਂ ਬਾਅਦ ਚੰਡੀਗੜ੍ਹ ਸੱਦ ਲੈਂਦੇ ਆ, ਇੱਕੋ ਗੱਲ ਕਹਿੰਦੇ ਆ, ਹਾਂ ਜੀ ਬਿਲਕੁਲ ਤੁਹਾਡੀ ਜਿਹੜੀ ਹੈ ਨਾ ਤੁਹਾਡੇ ਨਾਲ ਧੱਕਾ ਹੋਇਆ ਆ, ਬਸ ਪੰਦਰਾਂ ਦਿਨ ਬਾਅਦ ਆਦੋ ਅਸੀਂ ਹੱਲ ਕਰ ਦਿੰਦੇ ਆ। ਪਰ ਉਹ ਪੰਦਰਾਂ ਦਿਨ ਦੀ ਮੀਟਿੰਗ ਨਹੀਂ ਆ ਰਹੀ ਜਿਸ ਨੇ ਇਹ ਸਾਡਾ ਹੱਲ ਕਰ ਰਿਹਾ। ਲਾਸਟ ਤਿੰਨ ਤਰੀਕ ਨੂੰ ਵੀ ਸਾਡੀ ਮੀਟਿੰਗ ਹੋਈ ਆ, ਆਈਐਸ ਆਫੀਸਰ ਨਾਲ ਬੈਠੇ ਆ, ਉਹਨਾਂ ਨੇ ਸਪਸ਼ਟ ਰੂਪ 'ਚ ਕਿਹਾ ਵੀ ਸਰ ਇਹਨਾਂ ਦਾ ਕੰਮ ਕਰਨਾ ਬਣਦਾ ਆ, ਗਲਤੀ ਵਿਭਾਗ ਦੀ ਆ। ਕਹਿੰਦੇ ਕੋਈ ਨਹੀਂ ਪੰਦਰਾਂ ਦਿਨ ਬਾਅਦ ਸੱਦ ਲਓ ਫੇਰ ਕਰ ਦਾਂਗੇ। ਮਤਲਬ ਚਾਰ ਸਾਲ ਤੋਂ ਲਾਰੇਬਾਜੀ ਲਾਰੇਬਾਜੀ ਲਾਰੇਬਾਜੀ, ਨਾ ਇਹ ਆਪਣੀ ਸਿੱਖਿਆ ਮੰਤਰੀ ਦੀ ਮੰਨ ਰਹੇ ਆ, ਨਾ ਇਹ ਸਿੱਖਿਆ ਸਕੱਤਰ ਦੀ ਮੰਨ ਰਹੇ ਆ, ਨਾ ਸਿੱਖਿਆ ਵਿਭਾਗ ਨੇ ਜਿਹਨਾਂ ਨੇ ਆਪਣੀ ਗਲਤੀ ਆਪ ਮੰਨ ਲਈ ਆ ਉਹਨਾਂ ਦੀ ਮੰਨ ਰਹੇ ਆ। ਇਹ ਸਾਡੇ ਨਾਲ ਗੈਰ ਕਾਨੂੰਨੀ ਧੱਕਾ ਕਰ ਰਹੇ ਆ, ਦੋਹਰਾ ਚਿਹਰਾ ਲੈ ਕੇ ਚੱਲ ਰਹੇ ਆ, ਪੰਜਾਬੀਆਂ ਨੂੰ ਬੇਵਕੂਫ ਬਣਾ ਰਹੇ ਨੇ। ਜਿਸ ਤਰੀਕੇ ਨਾਲ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਭੋਲੇ ਭਾਲੇ ਪੰਜਾਬੀਆਂ ਨੂੰ ਆਪਣੀਆਂ ਚਲਾਕੀ ਦੇ ਨਾਲ ਝੂਠੇ ਵਾਅਦੇ ਕਰਕੇ, ਮਿੱਠੀਆਂ ਮਿੱਠੀਆਂ ਗੱਲਾਂ ਕਰਕੇ, ਆਪਣੀਆਂ ਗੱਲਾਂ 'ਚ ਫਸਾ ਕੇ ਇਹਨਾਂ ਨੇ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਈ। ਉਸ ਵੇਲੇ ਇਹਨਾਂ ਦੇ ਇੱਕ ਸੌ ਅੱਸੀ ਜਿਹੜੀ ਅਧਿਆਪਕਾਂ ਨਾਲ ਵੀ ਇਹ ਵਾਅਦਾ ਕੀਤਾ ਸੀਗਾ ਕਿ ਇਹਨਾਂ ਦੀ ਸਰਕਾਰ ਆਉਂਦਿਆਂ ਹੀ ਇਹ ਹੱਲ ਕਰਨਗੇ, ਜਿਸ ਦੀ ਵੀਡੀਓ ਆਪਾਂ ਇਸ ਐਲਈਡੀ ਦੇ ਵਿੱਚ ਪੂਰੇ ਸ਼ਹਿਰ 'ਚ ਚਲਾ ਕੇ ਆਏ ਆ। ਸਾਥੀ ਸੋਹਣ ਸਿੰਘ ਸਾਡਾ ਆ, ਇਹ ਸਾਥੀ ਪ੍ਰੋਟੈਸਟ ਇਹਨੇ ਕੀਤਾ ਪੈਂਤੀ ਦਿਨ ਐਮਐਲਏ ਹੋਸਟਲ ਮੋਬਾਈਲ ਟਾਵਰ ਦੇ ਉੱਤੇ। ਜਦੋਂ ਇਹ ਸਾਥੀ ਟਾਵਰ ਦੇ ਉੱਪਰ ਸੀਗਾ, ਹਰਪਾਲ ਚੀਮਾ ਜੀ ਉਸ ਟਾਈਮ ਦੇ ਉੱਤੇ ਵਿਰੋਧੀ ਧਿਰ ਦੇ ਲੀਡਰ ਸੀਗੇ। ਇਹਨਾਂ ਕੋਲ ਥੱਲੇ ਆਉਂਦੇ ਆ ਤੇ ਸਪੀਚ ਦਿੰਦੇ ਆ ਵੀ ਮੈਂ ਇੱਕ ਵਕੀਲ ਆ, ਮੈਂ ਇੱਕ ਸੌ ਅੱਸੀ ਜਿਹੜੀ ਅਧਿਆਪਕਾਂ ਦਾ ਕੇਸ ਪੂਰਾ ਸਟੱਡੀ ਕਰਕੇ ਆਇਆ ਆ, ਇਹਨਾਂ ਨਾਲ ਗੈਰ ਕਾਨੂੰਨੀ ਧੱਕਾ ਹੋਇਆ ਆ। ਮੌਜੂਦਾ ਉਸ ਟਾਈਮ ਦੀ ਸਰਕਾਰ ਨੂੰ ਕਹਿੰਦਾ ਮੈਂ ਅਪੀਲ ਕਰਦੇ ਆ ਵੀ ਇਹਨਾਂ ਦਾ ਫੌਰੀ ਤੌਰ ਤੇ ਹੱਲ ਕਰੋ, ਵੀ ਕਿੰਨੇ ਕੁ ਇੱਕ ਸੌ ਅੱਸੀ ਜਣੇ ਹੈਗੇ ਆ, ਇਹਨਾਂ ਦੇ ਵਕਤ ਬੁਲਾ ਕੇ ਇਹਨਾਂ ਦਾ ਹੱਲ ਕਰੋ, ਕਿਉਂਕਿ ਗਲਤੀ ਵਿਭਾਗ ਦੀ ਆ। ਤੇ ਜੇ ਸਰਕਾਰ ਉਸ ਟਾਈਮ ਦੀ ਮੌਜੂਦਾ ਸਰਕਾਰ ਹੱਲ ਨਹੀਂ ਕਰਦੀ ਤੇ ਸਾਡੀ ਸਰਕਾਰ ਆਏਗੀ ਤੇ ਅਸੀਂ ਹੱਲ ਕਰਾਂਗੇ। ਪਰ ਅੱਜ ਦੇਖ ਲਓ ਚਾਰ ਸਾਲ ਇਹਦੀ ਸਰਕਾਰ ਬਣੀ ਨੂੰ ਹੋ ਗਏ ਨੇ, ਬਿਨਾਂ ਕਿਸੇ ਕਸੂਰ ਦੇ, ਬਿਨਾਂ ਕਿਸੇ ਕਾਨੂੰਨ ਦੇ ਇਹ ਗੈਰ ਕਾਨੂੰਨੀ ਧੱਕਾ ਸਾਡੇ ਨਾਲ ਕਰ ਰਹੇ ਨੇ।
ਪ੍ਰਧਾਨ ਜੀ, ਸਰਕਾਰ ਤੁਹਾਡੀ ਮੰਗ ਨਹੀਂ ਮੰਨ ਰਹੀ, ਪਰ ਹਮਦਰਦੀ ਤਾਂ ਦਿਖਾ ਰਹੇ ਨੇ, ਤੁਹਾਨੂੰ ਪਾਣੀ ਲਿਆਣ ਕੇ ਦਿੱਤਾ ਪਰ ਤੁਸੀਂ ਉਹ ਵੀ ਪੀਣ ਤੋਂ ਮਨਾ ਕਰ ਦਿੱਤਾ।
ਦੇਖੋ ਜੀ, ਅਸੀਂ ਇਸ ਚੀਜ਼ ਦੇ ਵਿਰੋਧੀ ਹਾਂ। ਮੇਰਾ ਮੰਨਣਾ ਹੈ ਕਿ ਸਾਡੀ ਉਹ ਚੀਜ਼ ਹੈ ਜਿਹੜੀ ਅਸੀਂ ਆਪ ਕਮਾਉਂਦੇ ਹਾਂ। ਅਸੀਂ ਪੰਜਾਬੀਆਂ ਨੂੰ ਇਹ ਭਿਖਾਰੀ ਨਾ ਬਣਾਓ, ਸਾਨੂੰ ਫ੍ਰੀ ਕੁਛ ਨਹੀਂ ਚਾਹੀਦਾ। ਅਸੀਂ ਚਾਹੁੰਦੇ ਹਾਂ ਵੀ ਸਾਡੇ ਯੂਥ ਨੂੰ, ਸਾਡੇ ਲੋਕਾਂ ਨੂੰ ਰੁਜ਼ਗਾਰ ਦਿਓ, ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੋ। ਅਸੀਂ ਪਾਣੀ ਮੁੱਲ ਖਰੀਦ ਕੇ ਲੈ ਲਾਂਗੇ, ਅਸੀਂ ਰੋਟੀ ਕਮਾ ਕੇ ਖਾਵਾਂਗੇ, ਅਸੀਂ ਮੁਫਤ ਦੀ ਚੀਜ਼ ਕਿਉਂ ਲਈਏ? ਕਿਉਂ ਮੁਫਤ ਦੀ ਚੀਜ਼ ਲਈਏ ਜੀ? ਅਸੀਂ ਪਾਣੀ ਮੁੱਲ ਲੈ ਕੇ ਲੈ ਲਾਂਗੇ ਜੀ। ਸਾਨੂੰ ਜਿਹੜੇ ਸਾਡੇ ਬਣਦੇ ਹੱਕ ਆ ਉਹਦੇ ਦੇ ਨਹੀਂ ਰਹੇ, ਜਿਹੜੇ ਇਹਨਾਂ ਦੇ ਦੇਣੇ ਬਣਦੇ ਆ। ਜਿਹੜੀਆਂ ਚੀਜ਼ਾਂ ਦੇ ਵਾਅਦੇ ਕਰਕੇ ਇਹਨਾਂ ਨੇ ਸਰਕਾਰ ਬਣਾਈ, ਇਹਨਾਂ ਨੂੰ ਪਚਾਨਵੇਂ ਐਮਐਲਏ ਅਸੀਂ ਦਿੱਤੇ ਆ, ਉਹ ਵਾਅਦੇ ਤੇ ਪੂਰੇ ਨਹੀਂ ਕਰਦੇ ਪਏ। ਇਸ ਹਮਦਰਦੀ ਤੋਂ, ਪਾਣੀ ਦੀ ਹਮਦਰਦੀ ਤੋਂ ਕੀ ਲੈਣਾ ਆ? ਪਾਣੀ ਤੇ ਪੰਜਾਬ ਪੂਰੀ ਹਿੰਦੁਸਤਾਨ ਨੂੰ ਪਿਆਂਦਾ ਆ। ਅਸੀਂ ਤੇ ਉਹ ਲੋਕ ਪੰਜਾਬੀ ਆ ਜਿਹੜੇ ਪੂਰੇ ਪੰਜ ਮਤਲਬ ਹਿੰਦੁਸਤਾਨ ਦੇ ਲੋਕਾਂ ਨੂੰ ਰੋਟੀ ਤੱਕ ਪਹੁੰਚਾਉਂਦੇ ਆ। ਹੜ੍ਹਾਂ ਦੇ ਵਿੱਚ ਕੋਈ ਤਰਾਸਦੀ ਕੁਦਰਤੀ ਆ ਜਾਂਦੀ ਆ ਤੇ ਕੋਈ ਨਹੀਂ, ਅਸੀਂ ਕਮਾ ਕੇ ਰੋਟੀ ਵੀ ਤੇ ਪਾਣੀ ਵੀ। ਪੰਜਾਬੀ ਆ ਜਿਹੜੇ ਪੂਰੇ ਪੰਜ ਮਤਲਬ ਹਿੰਦੁਸਤਾਨ ਦੇ ਲੋਕਾਂ ਨੂੰ ਰੋਟੀ ਤੱਕ ਪਹੁੰਚਾਉਂਦੇ ਆ। ਹੜ੍ਹਾਂ ਦੇ ਵਿੱਚ ਕੋਈ ਤਰਾਸਦੀ ਕੁਦਰਤੀ ਆ ਜਾਂਦੀ ਆ ਤੇ ਕੋਈ ਨਹੀਂ, ਅਸੀਂ ਕਮਾ ਕੇ ਰੋਟੀ ਵੀ ਤੇ ਪਾਣੀ ਵੀ, ਖਾਣਾ ਤੇ ਪੀਣਾ ਜਾਣਦੇ ਆ।
ਹੁਣ ਤੁਸੀਂ ਦੱਸਿਆ ਹੈ ਕਿ ਹ- ਮੁੱਖ ਮੰਤਰੀ ਵੱਲੋਂ ਵੀ ਅ, ਜਾਰੀ ਕਰ ਦਿੱਤਾ ਗਿਆ ਆਰਡਰ, ਸਿੱਖਿਆ ਮੰਤਰੀ ਵੱਲੋਂ ਵੀ, ਸਾਰਾ ਕੁਝ ਹੋ ਚੁੱਕਾ ਹੈ, ਫਿਰ ਗੱਲ ਅੜਦੀ ਕਿੱਥੇ ਹੈ?
ਗੱਲ ਬਸ ਉੱਥੇ ਅੜਦੀ ਹੈ ਜੀ, ਜਿੱਦਾਂ ਪੰਜ ਮਿੰਟ ਦੇ ਵਿੱਚ ਕਿਸਾਨਾਂ ਨੂੰ ਐਮਐਸਪੀ ਦੇਣੀ ਹੀ ਮਿਲ ਗਈ, ਜਿੱਦਾਂ ਸਰਕਾਰ ਬਣਦੇ ਸਾਰੀ ਪਹਿਲੇ ਮਹੀਨੇ ਵਿੱਚ ਗਿਆਰਾਂ ਸੌ ਰੁਪਏ ਬੀਬੀਆਂ ਨੂੰ ਦੇਣਾ ਸੀ ਮਿਲ ਗਿਆ, ਜਿਸ ਤਰ੍ਹਾਂ ਮਰੀ ਮੁਰਗੀ ਦੇ ਪੈਸੇ ਇਹਨਾਂ ਨੇ ਦੇਣੇ ਸੀਗੇ ਅੱਜ ਹੜ੍ਹਾਂ ਦੇ ਵਿੱਚ ਕਿਸਾਨਾਂ ਨੂੰ ਮਿਲ ਗਏ। ਬਸ ਉਸੇ ਤਰ੍ਹਾਂ ਹੀ ਉਹ ਵੀ ਮੁੱਖ ਮੰਤਰੀ ਸਾਹਿਬ ਨੇ ਆਰਡਰ ਪਾਸ ਕੀਤੇ ਸੀਗੇ ਤੇ ਇਹ ਵੀ ਆਰਡਰ ਮੁੱਖ ਮੰਤਰੀ ਸਾਹਿਬ ਨੇ ਪਾਸ ਕੀਤੇ ਆ ਜੀ। ਜਿੱਦਾਂ ਉਹਨਾਂ ਨੂੰ ਮਿਲ ਗਏ ਉਦਾਂ ਸਾਨੂੰ ਮਿਲ ਗਏ ਜੀ। ਜਿੱਦਾਂ ਉਹ ਅੱਜ ਇਹਨਾਂ ਦੀ ਜਾਨ ਨੂੰ ਰੋਣ ਡੇ ਆ, ਉਦਾਂ ਅੱਜ ਅਸੀਂ ਇਹਨਾਂ ਦੀ ਜਾਨ ਰੋਣ ਵਾਸਤੇ ਇੱਥੇ ਆ ਗਏ।
ਹੁਣ ਇਹ ਸੰਘਰਸ਼ ਰੁਕੇਗਾ ਕਿੱਦਾਂ?
ਸਰ, ਜਿੰਨੀ ਦੇਰ ਤੱਕ ਜਿਹੜਾ ਸਾਡੇ ਨਾਲ ਧੱਕਾ ਕੀਤਾ ਗਿਆ, ਸਾਡੇ ਤੇ ਕੋਈ ਡਿਮਾਂਡ ਨਹੀਂ ਨਾ ਹੈਗੀ। ਸਾਡੇ ਨਾਲ ਤੇ ਇੱਕ ਗਲਤੀ ਕੀਤੀ ਹੈ ਵਿਭਾਗ ਨੇ, ਉਹਦੀ ਕਰੈਕਸ਼ਨ ਚਾਹੀਦੀ ਹੈ ਸਾਨੂੰ। ਜਿੰਨੀ ਦੇਰ ਤੱਕ ਸਾਡੀ ਇਹ ਕਰੈਕਸ਼ਨ ਨਹੀਂ ਹੁੰਦੀ, ਅਸੀਂ ਕਰਾਂਗੇ। ਨੋ ਡਾਊਟ ਸਾਡੀ ਗਿਣਤੀ ਥੋੜੀ ਹੈ, ਪਰ ਇਹ ਗਿਣਤੀ ਗਿਣਤੀ ਜਿਹੜੀ ਹੈ ਜੁਝਾਰੂ ਸਾਥੀਆਂ ਦੀ ਹੈ। ਇਸ ਗਿਣਤੀ ਦੇ ਨਾਲ ਅਸੀਂ ਦਿੱਲੀ ਵਿੱਚ ਜਾ ਕੇ ਕੇਜਰੀਵਾਲ ਦਾ ਘਰ ਘੇਰਿਆ ਜੀ, ਦੋ ਵਾਰ ਘੇਰਿਆ। ਇਸ ਗਿਣਤੀ ਦੇ ਨਾਲ ਹੀ ਆਪਾਂ ਚੰਡੀਗੜ੍ਹ ਪ੍ਰੋਟੈਸਟ ਕੀਤੇ ਨੇ ਔਰ ਐਸੇ ਗਿਣਤੀ ਨੂੰ ਔਰ ਐਸੇ ਜਿਹੜੀ ਰਣਨੀਤੀ ਲੈ ਕੇ ਆਪਾਂ ਹੁਣ ਚੱਲੇ ਆ ਡੋਰ ਟੂ ਡੋਰ ਕੰਪੇਨ ਵਾਲੀ। ਅੱਜ ਤੋਂ ਦੋ ਹਫ਼ਤੇ ਪਹਿਲਾਂ ਲਗਾਤਾਰ ਆਪਾਂ ਇਹ ਜਿਹੜੀ ਹੈ ਕੰਪੇਨ ਹੈ ਅਗੇਂਸਟ ਗਵਰਨਮੈਂਟ ਆਪਣੇ ਹੱਕਾਂ ਦੀ ਪ੍ਰਾਪਤੀ ਦੇ ਲਈ ਅਸੀਂ ਦਿੜਬੇ ਹਲਕੇ ਵਿੱਚ ਕੀਤੀ ਹੈ। ਪਿੰਡ ਜਖੇਪਲ ਦੇ ਵਿੱਚ ਕੱਲੇ ਕੱਲੇ ਘਰ ਦੇ ਵਿੱਚ ਆਪਾਂ ਪੋਸਟਰ ਵੰਡੇ ਆ। ਇਹ ਪੋਸਟਰ ਵੰਡੇ ਆ ਜਿਹਦੇ ਵਿੱਚ ਇਹਨਾਂ ਦੀ ਵਾਅਦਾ ਖਿਲਾਫੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਇਹਨਾਂ ਨੇ ਪੰਜਾਬੀਆਂ ਨਾਲ ਤੇ ਇੱਕ ਸੌ ਅੱਸੀ ਅਧਿਆਪਕਾਂ ਨਾਲ ਜੋ ਇਹਨਾਂ ਨੇ ਵਾਅਦੇ ਕੀਤੇ ਸੀਗੇ, ਇਹ ਕੱਲੇ ਕੱਲੇ ਘਰ 'ਚ ਅਸੀਂ ਵੰਡ ਕੇ ਆਏ ਆ। ਉਸ ਤੋਂ ਬਾਅਦ ਅਸੀਂ ਦਿੜਬੇ ਵਿੱਚ ਵੀ ਗਏ ਆ। ਹੁਣ ਅਸੀਂ ਜਿਮਨੀ ਚੋਣ ਦੇ ਕਰਕੇ ਤਰਨਤਾਰਨ ਦੇ ਵਿੱਚ ਭੋਲੇ ਭਾਲੇ ਪੰਜਾਬੀ ਨੂੰ ਦੱਸਣਾ ਇਹ ਆ ਵੀ ਇਹਨਾਂ ਦਾ ਲੋਕਾਂ ਦਾ ਦੋਹਰਾ ਚਿਹਰਾ ਕੀ ਆ। ਅੱਜ ਇਹਨਾਂ ਨੇ ਜਿੱਦਾਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਇਹਨਾਂ ਨੇ ਲੁਧਿਆਣੇ ਨੂੰ ਜਿਮਨੀ ਚੋਣ 'ਚ ਸਵਿਟਜ਼ਰਲੈਂਡ ਬਣਾ ਦੇਣਾ ਸੀ ਨਾ, ਉਸੇ ਤਰ੍ਹਾਂ ਹੀ ਹੁਣ ਇਹ ਇੱਥੋਂ ਦੀ ਜਿਮਨੀ ਚੋਣ ਦੇ ਵਿੱਚ ਸਵਿਟਜ਼ਰਲੈਂਡ ਦਾ ਜਿਹੜਾ ਹੈ ਨਾ ਤਰਨਤਾਰਨ ਨੂੰ ਬਣਾਉਣਗੇ। ਤੇ ਇਹਨਾਂ ਦੇ ਧੋਖੇ ਦੇ ਵਿੱਚ ਨਾ ਆ ਜਾਣਾ, ਇਹਨਾਂ ਦੀ ਗੱਲਾਂ ਦੇ ਵਿੱਚ ਨਾ ਫਸਣਾ। ਜਿੰਨੀ ਦੇਰ ਤੱਕ ਜਿਹੜੀ ਤੁਸੀਂ ਗੱਲ ਪੁੱਛੀ ਹੈ ਵੀ ਅਸੀਂ ਅੱਗੇ ਕਰਨਾ ਕਿ ਜਿੰਨੀ ਦੇਰ ਤੱਕ ਸਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ, ਅਸੀਂ ਇਹ ਜਿਹੜਾ ਆਪਣਾ ਪ੍ਰੋਸੈਸ ਆ ਲਗਾਤਾਰ ਚੱਲਦਾ ਰਹੇਗਾ, ਇਹ ਅੰਦੋਲਨ ਲਗਾਤਾਰ ਚੱਲਦਾ ਰਹੇਗਾ ਇਹਨਾਂ ਦੇ ਖਿਲਾਫ।
ਦੋ ਤਰੀਕ ਔਰ ਨੌਂ ਤਰੀਕ, ਦੋ ਨੂੰ ਤੇ ਨੌਂ ਨੂੰ ਅਸੀਂ ਪਿੰਡਾਂ ਦੇ ਵਿੱਚ ਵੜਨਾ ਜੀ। ਕੱਲੇ ਕੱਲੇ ਪਿੰਡ ਦੇ ਵਿੱਚ ਹਰਪਾਲ ਚੀਮੇ ਦੀ ਜਿਹੜੀ ਇਹ ਵੀਡੀਓ ਆ, ਇਹ ਵੀਡੀਓ ਚਲਾਵਾਂਗੇ, ਇਹ ਵਾਲੇ ਪੰਫਲੇਟ ਵੰਡਾਂਗੇ ਤੇ ਲੋਕਾਂ ਨੂੰ ਅਵੇਅਰ ਕਰਾਂਗੇ ਇਹਨਾਂ ਚਲਾਕ ਲੋਕਾਂ ਦੇ ਪ੍ਰਤੀ।
ਇਹ ਇੰਜ ਨਹੀਂ ਲੱਗਦਾ ਵੀ ਇਹ ਬਾਅਦ ਵਿੱਚ ਦੋਸ਼ ਵੀ ਲੱਗ ਸਕਦੇ ਕਿ ਦੂਸਰੀਆਂ ਪਾਰਟੀਆਂ ਦੇ ਚੱਕੇ ਹੋਏ ਤੁਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਖਿਲਾਫ ਪ੍ਰਚਾਰ ਕਰ ਰਹੇ ਹੋ?
ਸਰ ਦੇਖੋ ਜੀ, ਇਹ ਜਿਹੜੀ ਤੁਸੀਂ ਗੱਲ ਕੀਤੀ ਬੜੀ ਵਾਜਬ ਕੀਤੀ ਆ, ਕਿਉਂਕਿ ਜਦੋਂ ਆਪਾਂ ਨਾ ਦਿੱਲੀ ਵਿੱਚ ਕੇਜਰੀਵਾਲ ਦਾ ਘਰ ਘੇਰਿਆ ਸੀ ਨਾ, ਉਹਦੇ ਵਿੱਚ ਹਰਪਾਲ ਚੀਮਾ ਜੀ ਦਾ ਕਹਿਣਾ ਸੀ ਵੀ ਇਹਦੇ ਬੀਜੇਪੀ ਦੀ ਚਾਲ ਹੈ। ਮੈਂ ਤੁਹਾਡੇ ਚੈਨਲ ਦੇ ਥਰੂ ਇੱਕ ਕਲੀਅਰ ਕਰ ਦਵਾਂ, ਸਾਡੀਆਂ ਪੁਰਾਣੀਆਂ ਹਜ਼ਾਰਾਂ ਵੀਡੀਓ ਦਿਖਾ ਦਾਂਗੇ ਵੀ ਆਪਾਂ ਜਦੋਂ ਨੌਕਰੀ ਲਈ ਆ ਨਾ ਤੇ ਅਕਾਲੀ ਤੇ ਬੀਜੇਪੀ ਦੀ ਗਠਬੰਧਨ ਦੀ ਸਰਕਾਰ ਸੀ। ਸਾਥੀ ਰਕੇਸ਼ ਕੁਮਾਰ ਪੰਜਾਬ ਭਵਨ ਜਿੱਥੇ ਕੈਬਨਿਟ ਦੀਆਂ ਮੀਟਿੰਗਾਂ ਹੁੰਦੀਆਂ, ਉਹਦੇ ਅੰਦਰ ਮੋਬਾਈਲ ਟਾਵਰ ਸੀ, ਅੱਜ ਮੋਬਾਈਲ ਟਾਵਰ ਪੱਟ ਦਿੱਤਾ ਗਿਆ ਆ। ਪਚਵੰਜਾ ਦਿਨ ਟਾਵਰ ਦੇ ਉੱਤੇ ਭੁੱਖੇ ਪਿਆਸੇ ਰਹਿ ਕੇ ਨੌਕਰੀ ਲਈ ਸੀਗੀ ਤੇ ਹਾਈ ਕੋਰਟ ਨੇ ਮਜਬੂਰ ਕਰਤਾ ਸੀ ਸੀਐਮ ਬਾਦਲ ਸਾਹਿਬ ਨੂੰ, ਕੋਰਟ ਦੇ ਵਿੱਚ ਤਲਬ ਕੀਤਾ ਸੀਗਾ। ਉਦੋਂ ਨੱਕ ਹੈ ਤੁੜਵਾਇਆ ਜੀ, ਇਹ ਲਾਠੀ ਚਾਰਜ ਅਕਾਲੀਆਂ 'ਚ ਨੱਕ ਟੁੱਟਿਆ ਤੇ ਕਾਂਗਰਸ ਦੇ ਟਾਈਮ ਦੇ ਉੱਤੇ ਵੀ ਜੇਲ੍ਹਾਂ ਕੱਟੀਆਂ ਨੇ ਜਿਹਦੀਆਂ ਜਿਹੜੀ ਚੰਨੀ ਸਾਹਿਬ ਜਾਂ ਕੈਪਟਨ ਅਮਰਿੰਦਰ ਸਿੰਘ ਜੀ ਜਦੋਂ ਰਹੇ ਨਾ। ਕਹਿਣ ਦਾ ਭਾਵ ਇਹ ਹੈ, ਜਦੋਂ ਜਦੋਂ ਮੌਜੂਦਾ ਸਰਕਾਰਾਂ ਨੇ ਪੰਜਾਬੀਆਂ ਤੇ ਜ਼ਬਰ ਕੀਤਾ ਜਾਂ ਸਾਡੇ ਉੱਤੇ ਕੋਈ ਧੱਕਾ ਕੀਤਾ ਤਾਂ ਅਸੀਂ ਉਹਦੇ ਖਿਲਾਫ ਖੜੇ ਹੋਏ ਆ। ਅਕਾਲੀਆਂ ਨੇ ਕੀਤਾ ਸੀ, ਉਹਦੇ ਖਿਲਾਫ ਵੀ ਖੜੇ ਹੋਏ, ਕਾਂਗਰਸ ਕਾਂਗਰਸੀਆਂ ਨੇ ਕੀਤਾ ਸੀ, ਉਹਦੇ ਖਿਲਾਫ ਵੀ ਖੜੇ ਹੋਏ ਸੀ। ਅੱਜ ਇਹ ਕਰ ਰਹੇ ਤੇ ਇਹਦੇ ਹਾਂ, ਪਰ ਇੱਕ ਜ਼ਰੂਰ ਹੈ, ਇੱਕ ਗੱਲ ਮੈਂ ਜ਼ਰੂਰ ਕਹਾਂਗਾ, ਸਾਡਾ ਵੀ ਤਿੰਨ ਸਰਕਾਰਾਂ ਦਾ ਤਜਰਬਾ ਆ। ਅਸੀਂ ਵੀ ਪੁਰਾਣੀਆਂ ਸਰਕਾਰਾਂ ਨੂੰ ਉਹਨਾਂ ਦੀਆਂ ਗਲਤੀਆਂ ਨੂੰ ਦੇਖਦੇ ਹੋਇਆਂ ਤੇ ਇਹਨਾਂ ਵੱਲੋਂ ਦਿਖਾਏ ਗਏ ਸੁਪਨਿਆਂ ਨੂੰ ਸੱਚ ਮੰਨਦਿਆਂ ਹੋਇਆਂ ਇਹਨਾਂ ਨੂੰ ਪਚਾਨਵੇਂ ਐਮਐਲਏ ਦਿੱਤੇ ਸੀਗੇ, ਕਿਉਂਕਿ ਉਹਨਾਂ ਨੇ ਵੀ ਉਸ ਟਾਈਮ ਦੇ ਉੱਤੇ ਵਾਅਦੇ ਪੂਰੇ ਨਹੀਂ ਸੀ ਕੀਤੇ। ਪਰ ਤਿੰਨ ਸਰਕਾਰਾਂ ਦੇ ਤਜਰਬੇ ਤੋਂ ਗੱਲ ਕਹਾਂਗਾ ਵੀ ਅੱਜ ਇਸ ਸਰਕਾਰ ਨੇ ਮਜਬੂਰ ਕਰ ਦਿੱਤਾ, ਜਿਹੜੀ ਸਥਿਤੀ ਇਹਨਾਂ ਨੇ ਬਣਾਈ ਹੈ ਨਾ ਇਸ ਵੇਲੇ, ਵੀ ਪੁਰਾਣੀਆਂ ਸਰਕਾਰਾਂ ਇਹਦੇ ਨਾਲੋਂ ਚੰਗੀਆਂ ਸੀ।
ਲੱਗਦਾ ਨਹੀਂ ਹੈ ਕਿ ਇਹ ਜਿਹੜਾ ਸੰਘਰਸ਼ ਦੇ ਵਿੱਚ ਜਿੱਦਾਂ ਉਹ ਟਾਵਰ ਤੇ ਚੜ੍ਹ ਗਏ, ਤੁਸੀਂ ਸੰਘਰਸ਼ ਦੇ ਵਿੱਚ ਸੱਟਾਂ ਲਵਾ ਲਈਆਂ ਜਾਂ ਹੋਰ ਸੰਘਰਸ਼ ਕੀਤਾ, ਇਸੇ ਸੰਘਰਸ਼ ਦਾ ਖਮਿਆਜਾ ਹੈ ਕਿ ਤੁਹਾਨੂੰ ਉਸੇ ਦੀ ਸਜ਼ਾ ਦੇ ਰਹੇ ਹੋ?
ਦੇਖੋ ਸਰ, ਕੀ ਕਰੀਏ, ਮੈਂ ਤੁਹਾਨੂੰ ਇੱਕ ਗੱਲ ਕਰਦਾ, ਆਮ ਆਦਮੀ ਪਾਰਟੀ ਨੇ ਦੋ ਮਹਾਨ ਸ਼ਖਸੀਅਤਾਂ ਨੂੰ ਆਪਣਾ ਆਈਡੀਅਲ ਮੰਨਿਆ। ਇਹਨਾਂ ਦੇ ਅੱਜ ਹਰ ਦਫ਼ਤਰ ਦੇ ਵਿੱਚ, ਮੰਤਰੀ ਦੇ ਵੀ ਤੇ ਪੰਜਾਬ ਦੇ ਹਰ ਸਰਕਾਰੀ ਦਫ਼ਤਰ ਦੇ ਵਿੱਚ ਦੋ ਫੋਟੋਆਂ ਲੱਗੀਆਂ ਹੋਈਆਂ ਜੀ। ਸਾਡੇ ਰਿਸਪੈਕਟਡ, ਮਾਣਯੋਗ, ਸਤਿਕਾਰਯੋਗ ਪੂਰੀ ਦੁਨੀਆ ਦੇ ਉਹ ਦੋ ਜਿਹੜੇ ਸ਼ਖਸੀਅਤਾਂ ਆ, ਪਹਿਲੀ ਸਰਦਾਰ ਭਗਤ ਸਿੰਘ ਜੀ ਤੇ ਦੂਸਰੇ ਰਿਸਪੈਕਟਡ ਬੀ ਆਰ ਅੰਬੇਦਕਰ ਜੀ। ਸਰਦਾਰ ਭਗਤ ਸਿੰਘ ਜੀ ਨੇ ਕੀ ਸੰਦੇਸ਼ ਦਿੱਤਾ ਜੀ ਪੂਰੀ ਦੁਨੀਆ ਨੂੰ? ਵੀ ਜ਼ੁਲਮ ਦੇ ਖਿਲਾਫ ਖੜਨਾ ਤੇ ਗੁਲਾਮੀ ਨਹੀਂ ਸਹਿਣੀ। ਕੀ ਹੁਣ ਮੈਂ ਇਹਨਾਂ ਦਾ ਜ਼ੁਲਮ ਸਹਿ ਲਾਂ? ਗੋਲੀ ਮਾਰਨੀ ਆ ਮਾਰ ਦੇਣ। ਭਗਤ ਸਿੰਘ ਫਾਂਸੀ ਚੜ੍ਹ ਗਿਆ ਸੀਗਾ, ਮੈਨੂੰ ਮਾਰ ਦੇਣ ਗੋਲੀ। ਦੂਜੀ ਗੱਲ ਕਰੀਏ ਰਿਸਪੈਕਟਡ ਬੀ ਆਰ ਅੰਬੇਦਕਰ ਜੀ ਦੀ, ਉਹਨਾਂ ਨੇ ਕੀ ਕਿਹਾ ਸੀਗਾ ਵੀ ਪੱਖਪਾਤ ਨਹੀਂ ਸਹਿਣਾ, ਪਾਰਸ਼ੈਲਿਟੀ ਨਹੀਂ ਸਹਿਣੀ ਤੇ ਇਕੁਐਲਿਟੀ ਜਿਹੜੀ ਵੰਡੋ। ਕੀ ਇਹ ਸਰਕਾਰ ਇਕੁਐਲਿਟੀ ਵੰਡਦੀ ਪਈ ਹੈ? ਪੈਂਹਠ ਸੌ ਬੰਦੇ ਦੀ ਸਾਡੀ ਇਕੱਠੀ ਭਰਤੀ ਹੋਈ ਹੈ, ਗਲਤੀ ਵਿਭਾਗ ਦੀ ਹੈ। ਇੱਕ ਸੌ ਅੱਸੀ ਅਧਿਆਪਕਾਂ ਦੀ ਤਨਖਾਹ ਅੱਧੀ ਕਰਤੀ, ਪੈਂਹਠ ਸੌ ਦੇ ਵਿੱਚੋਂ ਇੱਕੋ ਦਿਨ ਭਰਤੀ ਹੋਏ ਆ, ਪੰਜ ਸਾਲ ਦੀ ਸਰਵਿਸ ਖਤਮ ਕਰਤੀ, ਅੱਠ ਸਾਲ ਦਾ ਪ੍ਰੋਬੇਸ਼ਨ ਕਰਤਾ। ਇਹ ਇਕੁਐਲਿਟੀ ਹੈ? ਇਹ ਪਾਰਸ਼ੈਲਿਟੀ ਹੈ। ਸੋ ਇਹਨਾਂ ਨੇ ਜਿਹੜੀਆਂ ਆਪਣੇ ਦਫ਼ਤਰਾਂ ਦੇ ਵਿੱਚ ਦੋ ਮਹਾਨ ਸ਼ਖਸੀਅਤਾਂ ਦੀਆਂ ਜਿਹੜੀਆਂ ਫੋਟੋਆਂ ਲਗਾਈਆਂ ਹੋਈਆਂ, ਉਹਨਾਂ ਵੱਲੋਂ ਦੱਸੇ ਗਏ ਮਾਰਗ ਉੱਤੇ ਆਪਾਂ ਚੱਲ ਰਹੇ ਹਾਂ, ਇਹ ਨਹੀਂ ਚੱਲ ਰਹੇ।
ਆਉਣ ਵਾਲੇ ਸਮੇਂ ਦੇ ਵਿੱਚ ਸ- ਕਿਹੋ ਜਿਹਾ ਅ, ਜਿਹੜਾ ਮ, ਸੰਘਰਸ਼ ਰਹੇਗਾ? ਹੁਣ ਜਿਹੜੀ ਜਿਮਨੀ ਚੋਣ ਹੈ, ਤੁਸੀਂ ਦੱਸਿਆ ਜਿਵੇਂ ਹੁਣ ਅ, ਤੁਹਾਡੇ ਨਾਲ ਗੱਲ ਕਰਵਾ ਰਹੇ ਸੀ ਫੋਨ ਤੇ, ਔਰ ਅ, ਕੀ ਅਗਲਾ ਜਿਹੜਾ ਆ ਨਿਰਣਾ ਕੀਤਾ ਗਿਆ?
ਦੇਖੋ ਸਰ, ਮੈਂ ਉਹਨਾਂ ਨਾਲ ਗੱਲ ਕਰਕੇ ਬੜਾ ਹੈਰਾਨ ਜਿਹਾ ਆ। ਮੈਨੂੰ ਕਹਿੰਦੇ ਅਸੀਂ ਕਰ ਕੀ ਸਕਦੇ ਹਾਂ? ਦੇਖੋ ਜੀ, ਹਜੇ ਦੇ ਜਿੱਤੇ ਵੀ ਨਹੀਂ, ਅਸੀਂ ਕਰ ਕੀ ਸਕਦੇ ਹਾਂ? ਜਿੱਤੇ ਹੋਏ ਤਾਂ ਦੌੜ ਗਏ, ਕਿਉਂਕਿ ਉਹਨੂੰ ਪਤਾ ਵੀ ਪੰਜਾਬੀਆਂ ਨੂੰ ਪੰਜ ਸਾਲ ਵਾਸਤੇ ਲੁੱਟ ਲਿਆ, ਪੰਜ ਸਾਲ ਬਾਅਦ ਫਿਰ ਬੇਵਕੂਫ ਬਣਾਉਣ ਦੀ ਕੋਈ ਰਣਨੀਤੀ ਲੈ ਕੇ ਆਵਾਂਗੇ। ਜਿਹੜੇ ਜਿੱਤੇ ਵੀ ਨਹੀਂ ਹੈ, ਉਹ ਵੀ ਕਹਿ ਰਹੇ ਵੀ ਆਪਾਂ ਕਰ ਕੀ ਸਕਦੇ ਹਾਂ, ਤੇ ਜਿਹੜੇ ਕਰ ਹੀ ਕੱਖ ਨਹੀਂ ਸਕਦੇ ਤੇ ਫਿਰ ਉਹ ਕੁਝ ਕਰਨ ਜੋਗੇ ਬਣਾਉਣੇ ਵੀ ਨਹੀਂ ਚਾਹੀਦੇ।
ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ।
Thank you sir.
ਸੋ ਦੋਸਤੋ, ਇਹ ਸਨ ਈਟੀਟੀ ਅਧਿਆਪਕ ਜਿਹੜੀਆਂ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਮੂਹਰੇ ਧਰਨਾ ਲਗਾ ਕੇ ਬੈਠੇ ਹੋਏ ਨੇ। ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸਰਕਾਰ ਵੱਲੋਂ ਆਖਰ ਇਸ ਤੇ ਕੀ ਨਿਰਣਾ ਲਿਆ ਜਾਂਦਾ ਹੈ। ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂ- ਜ਼ਰੂਰ ਅ, ਦੇਣਾ ਤਾਂ ਕਿ ਅ, ਇਹ ਪਤਾ ਲੱਗ ਸਕੇ ਕਿ ਆਖਰ ਅ, ਇਹਨਾਂ ਅ, ਅਧਿਆਪਕਾਂ ਦਾ ਜਿਹੜਾ ਇਹ ਰਾਹ ਆ ਉਹ ਸਹੀ ਹੈ ਜਾਂ ਇਹਨਾਂ ਨੂੰ ਹੋਰ ਕਿਸੇ ਤਰੀਕੇ ਦੇ ਨਾਲ ਆਪਣੇ ਹੱਕ ਮੰਗਣੇ ਚਾਹੀਦੇ। ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ, ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।